ਸਾਰਿਆਂ ਦਾ। ਉਧਰ ਜਸਵਿੰਦਰ ਸਿੰਘ ਜੀ ਸ਼ੇਰਗਿੱਲ, ਪਰਮਜੀਤ ਸਿੰਘ ਜੀ ਖਹਿਰਾ ਸਾਹਿਬ, ਕੁਲਜੀਤ ਸਿੰਘ ਜੀ ਸਿੱਧੂ, ਪਰਮਜੀਤ ਸਿੰਘ ਜੀ ਖਹਿਰਾ ਸਾਹਿਬ, ਕੁਲਜੀਤ ਸਿੰਘ ਜੀ ਸਿੱਧੂ, ਜਸਵਿੰਦਰ ਸਿੰਘ ਜੀ ਰਾਏ ਤੇ ਮਲਾਗਰ ਸਿੰਘ ਜੀ ਖਹਿਰਾ। ਇਹ ਅੱਜ ਦੇ ਮੇਲੇ ਦਾ ਪਹਿਲਾ ਪ੍ਰਾਈਜ਼। ਆਹ ਨਹੀਂ ਯਾਰ ਗੱਲ ਬਣਦੀ, ਆਹ ਨਹੀਂ ਗੱਲ ਬਣਦੀ, ਆਹ ਨਹੀਂ ਗੱਲ ਬਣਦੀ, ਨਹੀਂ, ਇਹ ਚੰਗਾ ਨਹੀਂ ਲੱਗਦਾ। ਸਾਰੇ ਪਿੱਛੇ ਹਟ ਜਾਓ। ਪਿੰਦੇ ਪਿਆਰ ਨਾਲ, ਪਿੰਦੇ ਪਿਆਰ ਨਾਲ, ਕੋਈ ਗੱਲ ਨਹੀਂ। ਫਰਿਆਦ, ਤੂੰ ਇੱਧਰਲੇ ਪਾਸੇ ਆ। ਫਰਿਆਦ, ਤੱਗੜ, ਤੱਗੜ ਇੱਧਰਲੇ ਪਾਸੇ ਲੈ ਕੇ ਆ।
ਆ ਜਿਹੜਾ ਬਾਈ ਬਾਹਰੋਂ ਆਇਆ ਨਾ, ਭਰਾ ਬਣ ਕੇ, ਬਾਹਰਲੀ ਸਾਈਡ ਗਰਾਊਂਡ ਦੇ ਵਿੱਚ ਬਹੁਤ ਗੱਲਾਂ ਹੋ ਜਾਂਦੀਆਂ।
ਦਿਲਸ਼ਾਦ ਜੀ, ਇੱਕੋ ਮਿੰਟ। ਕਮਲ, ਇੱਧਰਲੇ ਪਾਸੇ ਆ ਯਾਰ, 2 ਮਿੰਟ ਚੱਲ ਕੇ ਆ ਮੇਰਾ ਭਰਾ। ਇਹ ਗੱਲ, ਉਰੇ ਆ ਮੇਰਾ ਫਰਿਆਦ, ਤੂੰ ਵੀ ਇੱਧਰਲੇ, ਬਾਹਰੋਂ ਕੋਈ ਵੀ ਸੱਜਣ ਨਾ ਆਵੇ। ਫਰਿਆਦ, ਉਰੇ ਆ ਮੇਰਾ ਵੀਰ। ਦੇਖੋ, Kabaddi ਹੈ, ਪਹਿਲਾਂ ਸਮਿਆਂ ਦੇ ਵਿੱਚ ਪਹਿਲਾਂ ਚਪੇੜਾਂ ਵਾਲੀ ਕਬੱਡੀ ਹੁੰਦੀ ਸੀ। ਅੱਜ ਕੱਲ੍ਹ ਜੇ ਖੁੱਲ੍ਹੀ ਮਾੜੀ ਮੋਟੀ ਵੱਜ ਵੀ ਜਾਂਦੀ, ਆਪਾਂ ਥੋੜ੍ਹੀ ਜਿਹੀ ਪੇਸ਼ੈਂਸ ਰੱਖੀਏ। ਕਮਲ, ਪਾ ਜੱਫੀ, ਕੋਈ ਗੱਲ ਨਹੀਂ ਯਾਰ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਕਿਉਂਕਿ ਇਹ ਛੋਟੀਆਂ ਛੋਟੀਆਂ ਗੱਲਾਂ ਇਹ ਤੂਲ ਫੜ ਜਾਂਦੀਆਂ, ਫਿਰ ਸੋਸ਼ਲ ਮੀਡੀਆ ਤੇ ਆ ਜਾਂਦਾ ਹੈ, ਮੁੜ ਕੇ ਫਿਰ ਥੱਲੇ ਕਮੈਂਟਬਾਜ਼ੀ ਹੋਈ ਜਾਂਦੀ ਹੈ, ਇੱਕ ਦੂਜੇ ਦੀ ਮਾਂ ਭੈਣ ਨੂੰ ਗਲਤ ਬੋਲਿਆ ਜਾਂਦਾ ਹੈ। ਸੋ ਇਹ ਗੱਲਾਂ ਆਪਾਂ ਇੱਥੇ ਹੀ ਨਿਬੇੜ ਦਿਆ ਕਰੀਏ। ਸਾਰਿਆਂ ਦਾ ਸਤਿਕਾਰ। ਲਓ ਦੀਪਾ ਇਸ ਵੇਲੇ।